ਜੀ ਬੀਬੀ ਹਰਮੀਤ ਕੌਰ ਜੀ, ਜੋ ਰਾਜਸਥਾਨ ਦੇ ਵਿੱਚ ਗੁਰਦੁਆਰਾ ਸਾਹਿਬ ਤੇ ਕਬਜ਼ਾ ਕਰਨ ਦੀ ਗੱਲ ਸਾਹਮਣੇ ਆ ਰਹੀ ਹੈ, ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਦੇ ਵਿੱਚ ਕੀ ਜਾਣਕਾਰੀ ਹੈ, ਕਿਉਂਕਿ ਲੰਬੇ ਸਮੇਂ ਤੋਂ ਤੁਸੀਂ ਸੰਘਰਸ਼ ਕਰ ਰਹੇ ਹੋ, ਸੋ ਇਸ ਸਮੇਂ ਸਾਨੂੰ ਕੁਝ ਜਾਣਕਾਰੀ ਦੇਣੀ ਚਾਹੋਗੇ ਤੁਸੀਂ?
ਬਿਲਕੁਲ ਜੀ, ਬਿਲਕੁਲ। ਇਹ ਜੀ ਜਦੋਂ ਆਪਣੇ ਵੋਟਾਂ ਦਾ ਟਾਈਮ ਸੀ ਨਾ, ਰਾਜਸਥਾਨ ਦੇ ਵਿੱਚ ਜਦੋਂ ਇਲੈਕਸ਼ਨ ਹੋ ਰਹੇ ਸੀ, ਤਿਜਾਰਾ ਦੀ ਸਟੇਜ ਤੋਂ ਇੱਕ ਬੀਜੇਪੀ ਦੇ ਲੀਡਰ ਨੇ ਇਹ ਕਿਹਾ ਸੀ ਕਿ ਜੇ ਸਾਡੀ ਸਰਕਾਰ ਆਉਂਦੀ ਹੈ, ਸਾਡੇ ਦੇਸ਼ ਵਾਸਤੇ ਮਸਜਿਦ ਅਤੇ ਗੁਰਦੁਆਰਾ ਸਾਹਿਬ ਹੈ ਜਿਹੜੇ ਉਹ ਨਾਸੂਰ ਬਣ ਚੁੱਕੇ ਨੇ, ਤੇ ਜਦੋਂ ਜੇ ਸਾਡੀ ਸਰਕਾਰ ਆਉਂਦੀ ਹੈ ਤੇ ਇਹਨਾਂ ਨੂੰ ਢਾਹ ਢੇਰੀ ਕਰਕੇ ਜਾਂ ਇਹਨਾਂ ਨੂੰ ਕਬਜ਼ੇ 'ਚ ਲਿਆ ਜਾਵੇਗਾ।
ਜੀ।
ਉਦੋਂ ਵੀ ਸਿੱਖ ਜਥੇਬੰਦੀਆਂ ਨੇ, ਸੰਗਤਾਂ ਨੇ ਵਿਰੋਧ ਕੀਤਾ, ਪਰ ਜਿਹੜੀ ਮਨਸ਼ਾ ਸੀ ਉਹ ਇਹਨਾਂ ਲਈ ਅੱਜ ਵੀ ਆਪਣੇ ਇਹਨਾਂ ਦੇ ਦਿਮਾਗ ਦੇ ਵਿੱਚੋਂ ਨਹੀਂ ਨਿਕਲੀ। ਉਸੇ ਦੇ ਤਹਿਤ, ਬਿਆਨ ਦੇ ਤਹਿਤ ਇਹ ਕੰਮ ਕਰਦੇ ਆ ਰਹੇ ਨੇ।
ਜੀ।
ਜਿਹੜੇ ਵੀ ਗੁਰਦੁਆਰਾ ਸਾਹਿਬ ਨੇ ਜੋ ਜਾਂ ਪੰਥਕ ਲੀਡਰ ਨੇ, ਸਿੱਖ ਜਥੇਬੰਦੀਆਂ ਨੇ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼, ਝੂਠੇ ਕੇਸ ਪਾਉਣ ਦੀ ਕੋਸ਼ਿਸ਼। ਪਹਿਲਾਂ ਵੀਰ ਤਜਿੰਦਰਪਾਲ ਸਿੰਘ ਜੀ ਚੀਮਾ, ਉਹਨਾਂ ਤੇ ਇਹਨਾਂ ਨੇ ਦੇਸ਼ ਧਰੋਹ ਦਾ ਝੂਠਾ ਕੇਸ ਪਾਇਆ, ਉੱਥੇ ਵੀ ਅਸਫਲ ਰਹੇ।
ਜੀ।
ਫਿਰ ਬਾਬਾ ਗਗਨਦੀਪ ਸਿੰਘ ਜੀ, ਉਹਨਾਂ ਤੇ ਵੀ ਝੂਠਾ ਕੇਸ ਪਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਸਿੱਟਣ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਥੇਬੰਦੀਆਂ, ਪੰਜਾਬ ਦਾ ਸਹਿਯੋਗ, ਸਿੱਖਾਂ ਦਾ ਸਹਿਯੋਗ ਕਰਕੇ ਉਹ ਵੀ ਅਸਫਲ ਇਹ ਰਹੇ।
ਜੀ।
ਤੀਸਰਾ ਕੇਸ ਵੀਰ ਨਿਰਮਲ ਸਿੰਘ ਖਰਲੀਆਂ, ਜਿਨ੍ਹਾਂ ਨੇ ਦੋ ਹਜ਼ਾਰ ਬਾਰਾਂ ਦੇ ਵਿੱਚ ਪੀਲੀ ਵੰਗਾਂ ਦੇ ਵਿੱਚ ਸੂਰਜਮਣੀ ਸਾਧ ਨੇ ਸੋਧਾ ਆਪਣੇ ਵਾਹਿਗੁਰੂ ਸੂਰਜਮਣੀ ਸਾਧ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰੀ ਸੀ ਬਰਛੇ ਮਾਰ ਕੇ।
ਜੀ। ਜੀ।
ਵੀਰ ਨਿਰਮਲ ਸਿੰਘ ਖਰਲੀਆਂ, ਬਾਬਾ ਨਗਿੰਦਰ ਸਿੰਘ ਜੀ ਸ਼ਹਿਣਾ ਧੂੜਕੋਟ, ਗੁਰਸੇਵਕ ਸਿੰਘ ਧੂੜਕੋਟ, ਬਾਬਾ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੋ ਮੇਰੇ ਹਸਬੰਡ ਸੀ, ਉਹਨਾਂ ਨੇ ਆਪਣੇ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂ ਵਾਲੇ ਤੋਂ ਅਰਦਾਸ ਕਰਕੇ ਉਸ ਸੂਰਜਮੁਨੀ ਦਾ ਸੋਧਾ ਲਾਇਆ।
ਜੀ। ਜੀ।
ਉਸ ਵੀਰ ਤੇ ਵੀ ਇਹਨਾਂ ਨੇ ਝੂਠਾ ਕੇਸ ਪਾ ਕੇ ਉਸ ਨੂੰ ਵੀ ਜੇਲ੍ਹ ਦੇ ਵਿੱਚ ਡੱਕਣ ਦੀ ਕੋਸ਼ਿਸ਼ ਕੀਤੀ, ਜਿਹਦੇ ਸਬੰਧ ਵਿੱਚ ਰਾਜਸਥਾਨ ਦੀਆਂ, ਪੰਜਾਬ ਦੀਆਂ ਸਿੱਖ ਸੰਗਤਾਂ, ਜਥੇਬੰਦੀਆਂ ਇਕੱਠੀਆਂ ਹੋ ਕੇ ਕਲੈਕਟਰ ਐਸਪੀ ਕੋਲ ਜਾ ਕੇ ਸਪਸ਼ਟਲੀ ਕਹਿ ਕੇ ਆਈਆਂ ਸੀ ਵੀ ਸਾਡੇ ਕੌਮੀ ਯੋਧਿਆਂ ਨੂੰ ਜੇ ਤੁਸੀਂ ਝੂਠੇ ਕੇਸਾਂ ਦੇ ਵਿੱਚ ਫਸਾਓਗੇ ਤਾਂ ਅਸੀਂ ਚੁੱਪ ਕਰਕੇ ਬੈਠਣ ਵਾਲੇ ਨਹੀਂ ਆ, ਅਸੀਂ ਸੜਕਾਂ ਤੇ ਉਤਰਾਂਗੇ, ਪ੍ਰਦਰਸ਼ਨ ਕਰਾਂਗੇ, ਜੋ ਸਾਥੋਂ ਬਣਿਆ ਅਸੀਂ ਉਹ ਕਰਾਂਗੇ।
ਜੀ। ਜੀ। ਜੀ।
ਹੁਣ ਚੌਥਾ ਜਿਹੜਾ ਹੱਲਾ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ, ਜਿੱਥੋਂ ਹਰ ਇੱਕ ਪੰਥਕ ਆਵਾਜ਼ ਨੂੰ ਚੱਕਿਆ ਜਾਂਦਾ ਹੈ, ਸੱਚ ਦੀ ਆਵਾਜ਼ ਨੂੰ ਚੱਕਿਆ ਜਾਂਦਾ ਹੈ, ਜਿਹੜੇ ਕੌਮ ਦੇ ਸੰਘਰਸ਼ ਨੇ ਉਹ ਵਿੱਢੇ ਜਾਂਦੇ ਨੇ, ਕਿਉਂਕਿ ਬਾਬਾ ਸੁੱਖਾ ਸਿੰਘ ਮਹਿਤਾਬ ਸਿੰਘ ਦਾ ਇਤਿਹਾਸਿਕ ਸਥਾਨ ਹੈ। ਇਸੇ ਸਥਾਨ ਤੋਂ ਅਰਦਾਸ ਹੋਈ, ਸੂਰਜਮੁਨੀ ਦਾ ਸੋਧਾ ਲੱਗਿਆ।
ਜੀ।
ਇਸੇ ਸਥਾਨ ਤੋਂ ਅਰਦਾਸ ਹੋਈ ਜੋ ਪਖੰਡੀ ਗਿਆਰਾਂ ਜੀ ਦੇ ਵਿੱਚ ਮੜੀ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰੀ ਬੈਠਾ ਸੀ, ਜੋ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸੀ ਉੱਥੋਂ ਸਰੂਪ ਲੈ ਕੇ ਆਉਣ ਦਾ, ਇਸੇ ਸਥਾਨ ਤੋਂ ਅਰਦਾਸ ਹੋਈ। ਪੱਚੀ ਸਿੰਘਾਂ ਦਾ ਜਥਾ ਉੱਥੇ ਗਿਆ ਤੇ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਆਪਣੇ ਫੁੱਲ ਚੜਾਉਂਦਾ ਹੋਇਆ ਉੱਥੋਂ ਸਰੂਪ ਲੈ ਕੇ ਆਇਆ।
ਜੀ। ਜੀ।
ਹੁਣ ਇਹਨਾਂ ਨੂੰ ਇਹੀ ਸਥਾਨ ਜਿਹੜੇ ਚੁੱਭਦੇ ਨੇ। ਹੁਣ ਕਈ ਦਿਨਾਂ ਹਾਂਜੀ
ਜੀ ਬੀਬੀ ਜੀ, ਇਹ ਇਸ ਬਾਬਤ ਤੁਸੀਂ ਐਸਜੀਪੀਸੀ ਜਾਂ ਫਿਰ ਸ੍ਰੀ ਅਕਾਲ ਤਖਤ ਸਾਹਿਬ ਨਾਲ ਸੰਪਰਕ ਕੀਤਾ?
ਹਾਂਜੀ ਬਿਲਕੁਲ ਜੀ, ਉਹਨਾਂ ਨੂੰ ਆਪਣੇ ਜਾਣੂ ਕਰਵਾਇਆ ਹੋਇਆ, ਪਰ ਅਸੀਂ ਅਪੀਲ ਕਰਦੇ ਹਾਂ, ਕਿਉਂਕਿ ਹੁਣ ਤਾਂ ਅਸੀਂ ਇਹ ਸਿਰਫ ਇਹ ਸੋਚ ਰਹੇ ਸੀ ਵੀ ਚਲੋ ਛੋਟਾ ਇਹ ਜਿਹੜੇ ਬੀਜੇਪੀ ਦੇ ਲੀਡਰ ਸੀ ਜਾਂ ਆਰਐਸਐਸ ਦੇ, ਉਹ ਬੈਕਫੁੱਟ ਤੇ ਸੀ। ਇਹਨਾਂ ਨੇ ਚੰਦ ਕੁ ਲੋਕ ਜਿਹੜੇ ਪੱਗਾਂ ਦੇ ਵਿੱਚ ਕਹਿੰਦੇ ਸਿਰ ਪਖਾਏ ਹੁੰਦੇ ਨੇ ਸਿੱਖਾਂ ਦੇ, ਉਹ ਸਿੱਖ, ਉਹਨਾਂ ਨੂੰ ਆਪਾਂ ਸਿੱਖ ਨਹੀਂ ਕਹਿ ਸਕਦੇ।
ਜੀ।
ਉਹ ਇਹਨਾਂ ਦੇ ਹੱਥਾਂ ਦੀਆਂ ਕਠਪੁਤਲੀਆਂ ਬਣ ਕੇ ਇੱਕ ਸਿੱਖ ਦਿਖਾਉਣ ਦੇ ਨਾਤੇ ਮੂਹਰੇ ਮੂਹਰੇ ਨੱਚਦੀਆਂ ਫਿਰਦੀਆਂ ਨੇ। ਉਹ ਵਿਰੋਧ ਕਰ ਰਹੇ ਸੀ। ਉਦੋਂ ਬਾਅਦ ਹੁਣ ਇਹ ਫਰੰਟ ਤੇ ਆ ਗਏ, ਕਿਉਂਕਿ ਪਿਛਲੇ ਦਿਨੀ ਜੈਸਰ ਦੇ ਵਿੱਚ ਇੱਕ ਆਪਣੇ ਮਸਲਾ ਆਪ ਜੀ ਦੇ ਸ਼ਾਇਦ ਧਿਆਨ ਵਿੱਚ ਹੋਵੇ, ਉਹ ਇੱਕ ਬਲਰਾਮ ਗੋਦਾਰਾ ਸੀ, ਉਸਨੇ ਪੋਸਟ ਪਾਈ, ਕਹਿਣ ਲੱਗੇ ਕਹਿੰਦੇ ਵੀ ਜੇ ਪੰਜਾਬ ਦੇ ਵਿੱਚ ਹੜ੍ਹ ਆ ਗਏ ਚੰਗਾ ਹੋ ਗਿਆ, ਅੱਤਵਾਦੀ ਰੁੜ ਜਾਣਗੇ।
ਜੀ ਜੀ ਜੀ
ਉਸ ਗੱਲ ਦਾ ਜਦੋਂ ਵਿਰੋਧ ਹੋਇਆ ਤੇ ਇੱਕ ਸਿੰਘ ਨੇ ਆਪਣੇ ਆਪਣੇ ਉੱਤੇ ਉਹਨੇ ਉਹਨੂੰ ਕੁੱਟਿਆ ਵੀ, ਥਾਣੇ ਦੇ ਵਿੱਚ ਕੁੱਟਿਆ। ਹਾਲਾਂਕਿ ਜਿਹੜਾ ਕਾਰਵਾਈ ਕਰਨੀ ਸੀ ਉਹ ਬਲਰਾਮ ਗੋਦਾਰੇ ਤੇ ਕਰਨੀ ਸੀ, ਪਰ ਉੱਪਰ ਕਾਰਵਾਈ ਕੀ ਕਾਰਵਾਈ ਕੀਤੀ ਗਈ ਜਿਸ ਸਿੰਘ ਨੇ ਉਸ ਨੂੰ ਆਪਣੇ ਕੁੱਟਿਆ ਗਿਆ।
ਜੀ ਜੀ
ਸਿੱਖ ਜਥੇਬੰਦੀਆਂ ਉੱਥੇ ਜੈਸਰ ਵੀ ਪਹੁੰਚੀਆਂ ਤੇ ਉੱਥੇ ਜਦੋਂ ਉਹਦੇ ਨਾਲ ਅਸੀਂ ਗੱਲ ਕੀਤੀ, ਉਦੋਂ ਬਾਅਦ ਮਾਫੀਆਂ ਮੰਗਣ ਲੱਗ ਗਿਆ। ਜਦੋਂ ਅਸੀਂ ਉਹਨੂੰ ਸਪਸ਼ਟ ਕਿਹਾ ਵੀ ਦੱਸ ਤੈਨੂੰ ਇਹ ਪੜ੍ਹਾਈ ਪੜ੍ਹਾ ਕੌਣ ਰਿਹਾ, ਤਾਂ ਉਸਨੇ ਨਾਮ ਲੈ ਦਿੱਤਾ ਆਰ ਐਸ ਐਸ। ਜਦੋਂ ਫਿਰ ਆਰ ਐਸ ਐਸ ਦਾ ਜਦੋਂ ਸੋਸ਼ਲ ਮੀਡੀਆ ਤੇ ਸਾਰਿਆਂ ਦੇ ਸਾਹਮਣੇ ਕਾਲਾ ਚਿੱਠਾ ਬਾਹਰ ਆ ਗਿਆ, ਉਦੋਂ ਤੜਫ ਉੱਠੀਆਂ ਇਹ ਜਿਹੜੀਆਂ ਕਾਲੀਆਂ ਕਰਤੂਤਾਂ ਇਹਨਾਂ ਦੀਆਂ ਸਾਹਮਣੇ ਆ ਗਈਆਂ।
ਜੀ
ਆਰ ਐਸ ਐਸ ਜਿਹੜਾ ਸੰਘ ਹੈ ਉਹ ਤੜਫ ਚੁੱਕਿਆ। ਹੁਣ ਉਸੇ ਦੇ ਅਧੀਨ ਵੀ ਇਹਨਾਂ ਦੇ ਜਿਹੜੇ ਆਵਾਜ਼ ਚੱਕਦੇ ਨੇ, ਸਾਡੀਆਂ ਜਿਹੜੀਆਂ ਘਟੀਆ ਹਰਕਤਾਂ ਨੇ ਇਹ ਸੰਸਾਰ ਦੇ ਸਾਹਮਣੇ ਲਿਆ ਰਹੇ ਨੇ, ਉਹਨਾਂ ਨੂੰ ਆਵਾਜ਼ ਨੂੰ ਬੰਦ ਕਰਨ ਵਾਸਤੇ ਹੁਣ ਆਪਣੇ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੇ ਇਹ ਕਬਜ਼ਾ ਕਰਨ ਦੀ ਪ੍ਰਬੰਧ ਸਾਂਭਣ ਦੀ ਹੀ ਕੋਸ਼ਿਸ਼ ਕਰ ਰਹੇ ਨੇ।
ਜੀ ਜੀ
ਕਈ ਦਿਨਾਂ ਤੋਂ ਇਕੱਠ ਕਰ ਕਰਕੇ ਪ੍ਰਸ਼ਾਸਨ ਨੂੰ ਵੀ ਗਿਆਪਨ ਦੇ ਰਹੇ ਨੇ, ਕਲੈਕਟਰ ਸਾਹਿਬ ਕੋਲੇ ਵੀ ਗਏ ਨੇ, ਐਸਪੀ ਸਾਹਿਬ ਕੋਲੇ ਵੀ ਗਏ ਨੇ, ਰਾਜਸਥਾਨ ਦੀਆਂ ਜਥੇਬੰਦੀਆਂ ਨੇ ਪ੍ਰਸ਼ਾਸਨ ਨਾਲ ਗੱਲ ਵੀ ਕੀਤੀ ਹੈ। ਪਰ ਜਿਹੜਾ ਸਾਨੂੰ ਇਸ ਟਾਈਮ ਹੁਣ ਕਹਿ ਰਹੇ, ਕਹਿੰਦੇ ਵੀ ਕੱਲ ਨੂੰ ਅਸੀਂ ਧੱਕੇ ਦੇ ਨਾਲ ਗੁਰਦੁਆਰਾ ਸਾਹਿਬ ਅਸੀਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਂਗੇ। ਹਾਲਾਂਕਿ ਅਖੰਡ ਪਾਠ ਸਾਹਿਬ ਆਪਣੇ ਗੁਰਦੁਆਰਾ ਸਾਹਿਬ ਲਗਾਤਾਰ ਚੱਲ ਰਹੇ ਨੇ, ਜੋ ਆਪਣੇ ਮਰਿਆਦਾ ਸਿੱਖਾਂ ਦੀ ਹੈ ਉਹ ਉਹਨਾਂ ਦੇ ਪ੍ਰਬੰਧ ਜਿਹੜੇ ਸਿੱਖਾਂ ਦੇ ਕੋਲੇ ਹੀ ਹੋਣਗੇ।
ਜੀ
ਕੋਈ ਜੇ ਕਹੇ ਕਿ ਕੁਝ ਚੰਦ ਲੋਕ ਰਾਜਨੀਤੀ ਦੀ ਭੇਟ ਚੜ੍ਹ ਕੇ ਜਾਂ ਆਰ ਐਸ ਐਸ ਜਾਂ ਬੀਜੇਪੀ ਚਾਹਵੇ ਕਿ ਅਸੀਂ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਆਪਣੇ ਹੱਥ ਵਿੱਚ ਲੈ ਸਕਦੇ ਹਾਂ, ਇਹ ਹੋ ਨਹੀਂ ਸਕਦਾ।
ਜੀ
ਇਸ ਕਰਕੇ ਆਪ ਜੀ ਨਾਲ ਇਹੀ ਗੱਲ ਕਰਨੀ ਸੀ।
ਜੀ ਬਿਲਕੁਲ। ਕੀ ਪ੍ਰਸ਼ਾਸਨ ਇਸ ਦੇ ਵਿੱਚ ਤੁਹਾਡਾ ਕੋਈ ਸਹਿਯੋਗ ਦੇ ਰਿਹਾ ਹੈ ਜਾਂ ਫਿਰ ਤੁਹਾਡੇ ਤੇ ਦਬਾਅ ਹੀ ਪਾਇਆ ਜਾ ਰਿਹਾ ਹੈ?
ਸਾਨੂੰ ਹੀ ਰੋਕਿਆ ਜਾ ਰਿਹਾ ਹੈ ਕਿ ਤੁਸੀਂ ਕੋਈ ਆਪਣੇ ਗੱਲ ਨਹੀਂ ਕਰਨੀ, ਤੁਸੀਂ ਠੰਡ ਰੱਖਣੀ ਹੈ, ਕਿਸੇ ਨੂੰ ਬਾਹਰੋਂ ਬੰਦੇ ਨਹੀਂ ਸੱਦਣੇ ਜਾਂ ਕਿਸੇ ਕੋਈ, ਸਾਨੂੰ ਇੱਥੋਂ ਤੱਕ ਵੀ ਕਿਹਾ ਜਾ ਰਿਹਾ ਹੈ ਵੀ ਤੁਸੀਂ ਗਾਹਾਂ ਗੱਲ ਵੀ ਨਹੀਂ ਕਰਨੀ ਗੀ। ਵੀ
ਸੋ ਇਸ ਦੇ ਲਈ ਫਿਰ ਕੀ ਹੱਲ ਕੀ ਹੋਊਗਾ ਇਹ ਇਹ ਸਾਰੀਆਂ ਚੀਜ਼, ਕਿਉਂਕਿ ਤੁਸੀਂ ਤਾਂ ਸੰਘਰਸ਼ ਕਰ ਹੀ ਰਹੇ ਹੋ।
ਬਿਲਕੁਲ ਜੀ, ਹੱਲ ਇਹੀ ਹੈ ਕਿ ਆਪਣੇ ਸਾਰੇ ਜਿੰਨਾ ਟਾਈਮ ਸਿੱਖ ਕੌਮ ਇਕੱਠੀ ਹੋ ਕੇ ਇਹਨਾਂ ਨੂੰ ਨੱਥ ਨਹੀਂ ਪਾਊਗੀ, ਓਨਾ ਟਾਈਮ ਹੱਲ ਨਹੀਂ ਹੈ।
ਜੀ
ਮੇਰੀ ਅਪੀਲ ਆਪ ਜੀ ਦੇ ਚੈਨਲ ਦੇ ਰਾਹੀਂ ਇਹੀ ਹੈ ਕਿ ਇਹਨਾਂ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂਵਾਲਾ, ਜਿੱਥੋਂ ਤੋਂ ਰਾਜਸਥਾਨ ਦੇ ਕੀ ਹਰ ਇੱਕ ਜ਼ਿਲ੍ਹੇ ਦੇ ਜਿੱਥੋਂ ਵੀ ਕੌਮ ਦੇ ਵਾਸਤੇ ਆਵਾਜ਼ ਵਾਸਤੇ ਚੱਕਣ ਵਾਸਤੇ ਚਾਹੀਦੀ ਹੈ, ਪੰਥਕ ਆਵਾਜ਼ ਇੱਥੋਂ ਚੱਕੀ ਜਾਂਦੀ ਹੈ, ਉਸ ਆਵਾਜ਼ ਨੂੰ ਅੱਜ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ।
ਪਹੁੰਚਿਆ ਜਾਵੇ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂ ਵਾਲਾ।
ਜੀ ਬਿਲਕੁਲ ਜੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜੋ ਕਾਰਜਕਾਰੀ ਜਥੇਦਾਰ ਬਣੇ ਆ ਗਿਆਨੀ ਕੁਲਦੀਪ ਸਿੰਘ ਗੜਗੱਜ, ਜ਼ਿਆਦਾਤਰ ਦੇਖਿਆ ਜਾਂਦਾ ਕਿ ਲੋਕਾਂ ਦੇ ਵਿੱਚ ਵਿਚਰਦੇ ਆ, ਏਦਾਂ ਦੇ ਜੋ ਵੀ ਮੁੱਦੇ ਹੁੰਦੇ ਆ ਉਹ ਅੱਗੇ ਲੈ ਕੇ ਆਉਂਦੇ ਆ। ਸੋ ਉਹਨਾਂ ਨੇ ਵੀ ਇਸ ਮਾਮਲੇ ਤੇ ਕੋਈ ਵੀ ਪਹਿਲਕਦਮੀ ਨਹੀਂ ਕੀਤੀ?
ਨਹੀਂ ਜੀ, ਅਸੀਂ ਉਹਨਾਂ ਕੋਲ ਆਪਣੇ ਟਾਈਮ ਲਿਆ ਹੈਗਾ, ਅਸੀਂ ਉਹਨਾਂ ਕੋਲ ਜਾਣਾ ਹੈਗਾ, ਉਹਨਾਂ ਨੇ ਸਾਨੂੰ ਆਪਣੇ ਸੱਦਿਆ ਹੈਗਾ, ਮੀਟਿੰਗ ਉਹਨਾਂ ਨਾਲ ਜ਼ਰੂਰ ਕਰਨੀ ਅਸੀਂ।